ਇਹ ਉਹ ਹਸਪਤਾਲ ਹੈ ਜਿੱਥੇ ਪੇਸ਼ੈਂਟ ਜਿਹੜਾ ਆ ਜਾਂ ਤਾਂ ਉਹਨੂੰ ਚੱਕ ਕੇ ਲੈ ਕੇ ਆਉਂਦੇ ਨੇ ਜਾਂ ਫਿਰ ਉਹ ਬਹੁਤ ਮੁਸ਼ਕਲ ਨਾਲ ਅੰਦਰ ਜਾਂਦਾ ਹੈ, ਤੇ ਲੇਕਿਨ ਜਦੋਂ 2 ਮਿੰਟ ਦੀ ਟ੍ਰੀਟਮੈਂਟ ਤੋਂ ਬਾਅਦ ਜਦੋਂ ਬਾਹਰ ਆਉਂਦਾ ਹੈ, ਬੜੇ ਆਰਾਮ ਦੇ ਨਾਲ ਉਹ ਆਪਣੀ ਵਹੀਕਲ ਦੇ ਵਿੱਚ ਬਹਿ ਕੇ ਇੱਥੋਂ ਜਾਂਦਾ ਹੈ। ਕਿਹੜੇ ਕਿਹੜੇ ਪੇਸ਼ੈਂਟ ਪਹਿਲਾਂ ਤੁਹਾਡੇ ਕੋਲ ਆਉਂਦੇ ਨੇ?
ਕੋਲ ਆਲਰੇਡੀ ਪੇਸ਼ੈਂਟ ਉਹੀ ਆਉਂਦਾ ਸਰ ਜਿਨ੍ਹਾਂ ਨੂੰ ਡਾਕਟਰਾਂ ਨੇ ਰੈਕੋਮੈਂਡ ਆਪਰੇਸ਼ਨ ਦਾ ਕੀਤਾ ਹੋਇਆ ਜੀ, ਵੀ ਆਪਰੇਸ਼ਨ ਹੀ ਕਰਾਉਣਾ ਪਊਗਾ ਜੀ। ਸਾਡੇ ਕੋਲ ਪੇਸ਼ੈਂਟ ਗੋਡਿਆਂ ਵਾਲੇ, ਡਿਸਕ ਵਾਲੇ ਉਹੀ ਜ਼ਿਆਦਾ ਆਉਂਦੇ ਆ, ਪੈਰਾਲਾਈਜ਼ ਵਾਲੇ ਜੀ, ਪਰ ਉਹ ਠੀਕ ਹੋ ਰਿਹਾ ਸਰ। ਜਦੋਂ ਪੇਸ਼ੈਂਟ ਚੱਲ ਕੇ ਆਉਂਦਾ ਜੀ ਤਾਂ ਉਹ ਇੱਕ ਇੱਕ ਹੀ ਲਫ਼ਜ਼ ਬੋਲਦਾ ਵੀ ਡਾਕਟਰ ਸਾਹਿਬ, ਅਸੀਂ ਸਾਰੇ ਥਾਂ ਤੋਂ ਘੁੰਮ ਕੇ ਆਏ ਹਾਂ, ਸਾਨੂੰ ਕੋਈ ਫਾਇਦਾ ਨਹੀਂ ਮਿਲਿਆ, ਬੈਨੀਫਿਟ ਨਹੀਂ ਮਿਲਿਆ ਜੀ। ਤੇ ਉਹ ਅਸੀਂ 20 ਤੋਂ 30% ਅਸੀਂ ਉਹ ਬੰਦੇ ਨੂੰ ਰਿਲੈਕਸੇਸ਼ਨ ਦੇ ਕੇ ਭੇਜਦੇ ਹਾਂ, ਆਰਾਮ ਕਰਕੇ ਭੇਜਦੇ ਹਾਂ ਕਿ ਉਹਨੂੰ ਉਦੋਂ ਖੁਦ ਦੱਸ ਕੇ ਜਾਂਦਾ ਵੀ ਸਰ, ਮੈਨੂੰ ਇਹ ਚੀਜ਼ਾਂ ਤੋਂ ਫਰਕ ਪਿਆ।
ਦੋ ਆਪਰੇਸ਼ਨ ਹੋਏ ਸੀਗੇ, ਜਿਹਦੇ ਕਰਕੇ ਮੈਂ 5-6 ਮਹੀਨੇ ਮੰਜੇ ਤੇ ਰਿਹਾ ਤਾਂ ਮੇਰੇ ਚੂਲੇ ਅੜ ਗਏ ਸੀਗੇ। ਤਾਂ ਫਿਰ ਮੈਂ ਇਦਾਂ ਹੀ ਇਹਨਾਂ ਦੀ ਇੱਕ ਵੀਡੀਓ ਦੇਖੀ, ਤਾਂ ਫਿਰ ਅਸੀਂ ਇੱਥੇ ਆਏ। ਮੈਂ ਤਿੰਨ ਕੁ ਵਾਰ ਟ੍ਰੀਟਮੈਂਟ ਕਰਾਇਆ, ਮੈਨੂੰ ਕਾਫੀ ਫਰਕ ਲੱਗਦਾ। ਮੈਂ ਬੈਠ ਨਹੀਂ ਸਕਦਾ ਚੌਂਕੜੀ ਮਾਰ ਕੇ, ਮੈਂ ਹੁਣ ਬੈਠਣ ਲੱਗ ਗਿਆ।
ਤੇ ਜਿਹੜੀ ਇਹ ਦਰਦਾਂ ਦੀ ਪੇਨ ਹੈ, ਕਿੰਨੇ ਸਮੇਂ ਤੋਂ ਸੀ?
20-25 ਸਾਲ ਤੋਂ। ਕੋਈ ਛੱਡਿਆ ਹੀ ਨਹੀਂ ਅਸੀਂ। ਬਹੁਤ ਦੂਰ ਦੂਰ ਤੱਕ ਗਏ ਅਸੀਂ, ਮਤਲਬ ਗਿਣ ਨਹੀਂ ਸਕਦੀ ਇੰਨੇ ਜਿੰਨੇ ਕੁ ਤਾਂ ਵੀ ਜਗ੍ਹਾ ਅਸੀਂ ਗਏ। ਲੱਤ ਸੌਂਦੀ ਸੀ ਪੂਰੀ, ਦੋਨੇ ਲੱਤ ਸੌਣ ਲੱਗ ਪਈਆਂ ਸੀ, ਮੁੰਡੀ ਸਿੱਧੀ ਵੀ ਨਹੀਂ ਹੋ ਸਕਦੀ, ਤੇ ਹੁਣ ਮੈਨੂੰ ਥੋੜਾ ਰਿਲੈਕਸ ਲੱਗਦਾ।
ਸਾਡਾ ਟ੍ਰੀਟਮੈਂਟ ਹੁੰਦਾ ਜੀ 20 ਤੋਂ 25 ਮਿੰਟਾਂ ਦਾ। ਇਹ ਟ੍ਰੀਟਮੈਂਟ ਦੇ ਵਿੱਚ ਅਸੀਂ ਪੇਸ਼ੈਂਟ ਨੂੰ 30 ਤੋਂ 40% ਨਾਲ ਦੀ ਨਾਲ ਰਿਲੀਫ ਦੇ ਦਿੰਦੇ ਹਾਂ ਸਰ।
ਇੱਦਾਂ ਦੇ ਜਿਹੜੇ ਵੱਡੇ ਵੱਡੇ ਡਾਕਟਰਾਂ 'ਚ ਲੱਖਾਂ ਰੁਪਈਏ ਖਰਚ ਚੁੱਕੇ ਨੇ, ਕੀ ਤੁਸੀਂ ਵੀ ਜਿੱਦਾਂ ਉਹ ਡਾਕਟਰ ਦੱਸਦੇ ਸਕੈਨ ਕਰਾਓ, ਆਹ ਫਲਾਨਾ ਕਰਾਓ, ਐਕਸਰੇ ਕਰਾਓ?
ਨਹੀਂ ਸਰ, ਸਾਡੇ ਵੱਲੋਂ ਕੋਈ ਵੀ ਅਸੀਂ ਐਕਸਰਾ ਨਾ ਕੋਈ ਕੁਝ ਟੈਸਟ ਕੁਝ ਵੀ ਨਹੀਂ ਕਹਿੰਦੇ। ਅਸੀਂ ਪੇਸ਼ੈਂਟ ਨੂੰ ਹੱਥ ਲਾ ਕੇ ਦੱਸ ਦਿੰਦੇ ਹਾਂ ਵੀ ਤੁਹਾਨੂੰ ਇੰਨੀ ਕੁ ਪ੍ਰੋਬਲਮ ਹੈਗੀ ਹੈ।
ਗੋਡਿਆਂ ਤੇ ਜ਼ਿਆਦਾ ਅੱਜ ਕੱਲ੍ਹ ਜੋ ਡਾਕਟਰਾਂ ਕੋਲ ਜਾਓ ਤਾਂ ਕਹਿ ਦਿੰਦੇ ਜੀ ਤੁਹਾਡੇ ਗੋਡੇ ਦਾ ਆਪਰੇਸ਼ਨ ਹੋਣਾ, ਹੁਣ ਨਵੇਂ ਗੋਡੇ ਪੈਣੇ ਆ।
ਕੋਈ ਵੀ ਡਾਕਟਰ ਤੁਹਾਨੂੰ ਆਪਰੇਸ਼ਨ ਵਾਸਤੇ ਕਹਿੰਦਾ ਜੀ ਤਾਂ ਉਹ ਸਿਰਫ ਉਹਦਾ ਬੇਸ ਦੇਖ ਲੈਂਦਾ ਗੋਡੇ ਦਾ ਔਰ ਤੁਹਾਨੂੰ ਰੈਕੋਮੈਂਡ ਕਰ ਦਿੰਦਾ ਵੀ ਆਪਰੇਸ਼ਨ ਕਰਵਾ ਲਓ ਸਰ। ਲੇਕਿਨ ਕਈ ਵਾਰੀ ਕੀ ਦਿੱਕਤ ਹੁੰਦੀ ਆ ਕਿ ਤੁਹਾਨੂੰ ਲੈਗਾਮੈਂਟ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਮਾਸਪੇਸ਼ੀਆਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਗਰੀਸ ਘਟ ਜਾਂਦੀ ਆ, ਗੋਡਾ ਸੱਟ ਵੱਜਣ ਨਾਲ ਦਰਦ ਕਰਨ ਲੱਗ ਜਾਂਦਾ। ਇਹਦਾ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਸਰ, ਬਿਨਾਂ ਆਪਰੇਸ਼ਨ ਤੋਂ ਇਲਾਜ ਹੈਗਾ। ਪ੍ਰੋਪਰ ਤੁਸੀਂ ਟ੍ਰੀਟਮੈਂਟ ਲਾਓਗੇ ਤਾਂ ਤੁਹਾਨੂੰ ਡੈਫੀਨੇਟਲੀ 80% ਸਰ ਤੁਸੀਂ ਠੀਕ ਹੋ ਜਾਓਗੇ।
ਇਹ ਕੀ ਚੀਜ਼ ਹੈ, ਕੀ ਮਸ਼ੀਨ ਹੈ?
ਇਹ ਸਾਡੀ ਜਰਮਨ ਤਕਨੀਕ ਦੀ ਮਸ਼ੀਨ ਆ ਜੀ। ਇਹ ਜਿੰਨੇ ਵੀ ਰੀੜ੍ਹ ਦੀ ਹੱਡੀ ਦੇ ਮਣਕੇ ਆ ਜੀ, ਮਾਸਪੇਸ਼ੀਆਂ ਜੀ, ਸ਼ਿਆਟਿਕਾ ਪੇਨ, ਇਹ ਚੀਜ਼ਾਂ ਨੂੰ ਟਰੀਟ ਕਰਦੀ ਹੈ। ਔਰ ਇਹਦਾ ਰਿਜ਼ਲਟ ਇੱਕ ਇਹੋ ਜਿਹਾ ਗਾ ਕਿ ਇਹ 5 ਤੋਂ 10 ਮਿੰਟਾਂ ਦੇ ਵਿੱਚ ਪੇਸ਼ੈਂਟ ਨੂੰ ਜਿਵੇਂ ਮਾਸਪੇਸ਼ੀਆਂ ਦੇ ਵਿੱਚ ਸਵੈਲਿੰਗ ਆ ਜਾਂਦੀ ਆ, ਜੇ ਕੋਈ ਵੀ ਗੱਠ ਬਣ ਜਾਂਦੀ ਆ ਜੀ, ਸਰਕੂਲੇਸ਼ਨ ਘੱਟ ਹੁੰਦਾ ਗਾ ਸਰ, ਉਹਨਾਂ ਵਾਸਤੇ ਇਹ ਮਸ਼ੀਨ ਵਰਦਾਨ ਆ। ਜਿਹੜੇ ਟ੍ਰੀਟਮੈਂਟ ਦੇ ਵਿੱਚ ਮਾਲਸ਼ ਬਿਲਕੁਲ ਅਲਾਉਡ ਹੀ ਨਹੀਂ।
ਅਲਾਉਡ ਨਹੀਂ ਹੈ।
ਦੇਖੋ, ਜੇ ਕਿਸੇ ਦੀਆਂ ਮਾਸਪੇਸ਼ੀਆਂ ਪਹਿਲਾਂ ਹੀ ਵੀਕ ਹੈ ਔਰ ਉੱਪਰੋਂ ਮਾਲਸ਼ ਕਰ ਕਰਕੇ ਇਸ ਤੋਂ ਜ਼ਿਆਦਾ ਵੀਕ ਕਰੋਗੇ ਤਾਂ ਉਹ ਬੰਦੇ ਨੂੰ ਰਿਲੈਕਸੇਸ਼ਨ ਕਿਹੜੇ ਹਿਸਾਬ ਨਾਲ ਮਿਲੂ?
ਜਿਹੜਾ ਇਹ ਕਰ ਰਹੇ ਹੋ, ਲੈਗਸ ਚੱਕ ਕੇ ਟਰਨ ਕਰਨਾ, ਇਹ ਵੀ ਕੀ ਪ੍ਰੋਸੈਸ ਹੈ ਇਹ 'ਚ?
ਇਹ ਪ੍ਰੋਸੈਸ ਹੁੰਦੀ ਹੈ ਜਿਵੇਂ ਇਹਨਾਂ ਦੇ ਮਣਕਿਆਂ ਦੇ ਵਿੱਚ ਦਿੱਕਤ ਆ ਰਹੀ ਹੈ L4 L5 ਦੇ ਵਿੱਚ ਜੀ, ਇਹਦਾ ਸਰਕੂਲੇਸ਼ਨ ਘਟ ਜਾਂਦਾ। ਇਹਨੂੰ ਜੁਆਇੰਟ ਆਪਾਂ ਫੋਲਡ ਕਰਦੇ ਹਾਂ, ਦੇਖੋ, ਠੀਕ ਹੈ ਜੀ, ਇਹ ਚੀਜ਼ ਤੇ ਵਜ਼ਨ ਦੇਵਾਂਗੇ ਤਾਂ ਜਿਹੜਾ ਇਹਨਾਂ ਦਾ ਸਰਕੂਲੇਸ਼ਨ ਆ ਜੀ, ਉਹ ਆਟੋਮੈਟਿਕਲੀ ਸਟਾਰਟ ਹੋ ਜਾਣਾ ਸਰ। ਹਾਂ ਜੀ, ਇਹ ਸਟਾਰਟ ਹੋ ਜਾਊਗਾ ਜੀ ਤੇ ਇਹਨਾਂ ਨੂੰ 5 ਤੋਂ 7% ਨਾਲ ਦੀ ਨਾਲ ਪਤਾ ਲੱਗਣ ਲੱਗ ਜਾਊਗਾ ਵੀ ਮੈਨੂੰ ਕੁਛ ਨਾ ਕੁਛ ਮਹਿਸੂਸ ਹੋ ਰਿਹਾ ਜੀ।
ਜੇਕਰ ਤੁਸੀਂ ਵੀ ਹੋ ਸਰਵਾਈਕਲ ਦੇ ਮਰੀਜ਼ ਤੇ ਜੇਕਰ ਤੁਹਾਨੂੰ ਹੈ ਰੀੜ੍ਹ ਦੀ ਹੱਡੀ ਵਿੱਚ ਦਰਦ ਜਾਂ ਫਿਰ ਤੁਹਾਡੇ ਦੁਖਦੇ ਨੇ ਗੋਡੇ, ਹੋਰ ਬਹੁਤ ਸਾਰੇ ਦਰਦਾਂ ਦਾ ਇਲਾਜ ਅੱਜ ਤੁਹਾਨੂੰ ਮੈਂ ਲੈ ਕੇ ਆਇਆ ਭੋਗਪੁਰ ਦੇ ਵਿੱਚ। ਇਹ ਉਹ ਹਸਪਤਾਲ ਹੈ ਜਿੱਥੇ ਪੇਸ਼ੈਂਟ ਜਿਹੜਾ ਆ ਜਾਂ ਤਾਂ ਉਹਨੂੰ ਚੱਕ ਕੇ ਲੈ ਕੇ ਆਉਂਦੇ ਨੇ ਜਾਂ ਫਿਰ ਉਹ ਬਹੁਤ ਮੁਸ਼ਕਲ ਨਾਲ ਅੰਦਰ ਜਾਂਦਾ ਹੈ ਤੇ ਲੇਕਿਨ ਜਦੋਂ 2 ਮਿੰਟ ਦੀ ਟ੍ਰੀਟਮੈਂਟ ਤੋਂ ਬਾਅਦ ਜਦੋਂ ਬਾਹਰ ਆਉਂਦਾ ਹੈ ਤੇ ਉਹ ਬੇ ਦਰਦ ਹੁੰਦਾ ਹੈ, ਉਹਨੂੰ ਕੋਈ ਦਰਦ ਨਹੀਂ, ਬੜੇ ਆਰਾਮ ਦੇ ਨਾਲ ਉਹ ਆਪਣੀ ਵਹੀਕਲ ਦੇ ਵਿੱਚ ਬਹਿ ਕੇ ਇੱਥੋਂ ਜਾਂਦਾ ਹੈ। ਸੋ ਇਹ ਉਹ ਹਸਪੀਟਲ ਹੈ JK life care Arogya centre. ਸੋ ਲੈ ਕੇ ਚੱਲਦੇ ਹਾਂ ਆਪਾਂ ਅੰਦਰ ਤੇ ਮਿਲਾਉਂਦੇ ਹਾਂ ਡਾਕਟਰ ਨਾਲ, ਕਿਵੇਂ ਕਰਦੇ ਨੇ ਟ੍ਰੀਟਮੈਂਟ ਤੇ ਕਿਵੇਂ ਜਿਹੜਾ ਮਰੀਜ਼ ਜਿਹੜਾ ਚੱਲ ਕੇ ਨਹੀਂ ਅੰਦਰ ਜਾ ਸਕਦਾ ਪਰ ਜਦੋਂ ਆਉਂਦਾ ਹੈ ਤੇ ਬਾਹਰ ਦੌੜਾ ਆਉਂਦਾ ਹੈ, ਆਪਾਂ ਉਹ ਜਾਣਦੇ ਹਾਂ ਤੇ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਕਿਵੇਂ ਮਰੀਜ਼ ਦਾ ਕੀਤਾ ਜਾਂਦਾ ਹੈ ਇਲਾਜ। ਫਿਰ ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਪੇਸ਼ੈਂਟ ਜਿਹੜੇ ਆ ਜਿਹੜੇ ਵੱਖ-ਵੱਖ ਦਰਦਾਂ ਤੋਂ ਪਰੇਸ਼ਾਨ ਨੇ ਲੰਮੇ ਸਮੇਂ ਤੋਂ ਤੇ ਅੱਜ ਡਾਕਟਰ ਸਾਹਿਬ ਕੋਲ ਆਏ ਨੇ ਇਲਾਜ ਕਰਾਉਣ। ਦੂਰ ਦੂਰ ਤੋਂ ਪੇਸ਼ੈਂਟ ਜਿਹੜੇ ਆ ਰਹੇ ਨੇ, ਕਿਸੇ ਦੇ ਸਰਵਾਈਕਲ ਹੈ, ਕਿਸੇ ਦੇ ਰੀੜ੍ਹ ਦੀ ਹੱਡੀ ਵਿੱਚ ਦਰਦ ਹੈ, ਕਿਸੇ ਦੇ ਜੋੜਾਂ ਦੇ ਵਿੱਚ ਹੈ, ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੈ। ਸੋ ਇੱਥੇ ਜਿਹੜਾ ਇਲਾਜ ਹੈ, ਮੈਂ ਪਹਿਲਾਂ ਦੱਸਿਆ ਕਿ 2 ਮਿੰਟ ਜਿਹੜੀ ਇੱਥੇ ਇਲਾਜ ਕੀਤਾ ਜਾਂਦਾ, ਜਿਹੜਾ ਪੇਸ਼ੈਂਟ ਹੈ ਉਹ ਬਿਲਕੁਲ 9 ਬਾਰ 9 ਠੀਕ ਹੋ ਕੇ ਜਿਹੜਾ ਇੱਥੋਂ ਜਾਂਦਾ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਤੇ ਅੰਦਰ ਜਿਹੜਾ ਇਲਾਜ ਚੱਲ ਰਿਹਾ ਤੇ ਜਾਣਦੇ ਹਾਂ ਕੀ ਹੈ ਪ੍ਰੋਸੈਸ। ਪੇਸ਼ੈਂਟ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਵਿੱਚ ਪ੍ਰੋਬਲਮ ਸੀ ਤੇ ਡਾਕਟਰ ਸਾਹਿਬ ਇਹਦਾ ਇਲਾਜ ਚੱਲ ਰਿਹਾ ਤੇ ਆਪਾਂ ਹੁਣ ਜਾਣਦੇ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਤੋਂ।
ਸਤਿ ਸ਼੍ਰੀ ਅਕਾਲ ਸਰ।
ਡਾਕਟਰ ਸਾਹਿਬ, ਕਿੱਦਾਂ ਦੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ? ਮੈਂ ਹੁਣ ਵੀ ਦੇਖ ਕੇ ਆਇਆ ਕਿ ਪੈਰਾਲਾਈਜ਼ਸ ਦੇ ਅਟੈਕ ਵਾਲੇ ਪੇਸ਼ੈਂਟ ਆਏ ਨੇ, ਬੜੀ ਮੁਸ਼ਕਲ ਨਾਲ ਫੜ ਕੇ ਲੈ ਕੇ ਉਹਨਾਂ ਅੰਦਰ ਲੈ ਕੇ ਜਾਂਦੇ, ਬਾਹਰ ਲੈ ਕੇ ਗਏ ਨੇ, ਬੜਾ ਫੀਲ ਅੱਛਾ ਕਰ ਰਹੇ ਨੇ।
ਕਿਹੜੇ ਕਿਹੜੇ ਪੇਸ਼ੈਂਟ ਪਹਿਲਾਂ ਤੁਹਾਡੇ ਕੋਲ ਆਉਂਦੇ ਨੇ?
ਸਰ, ਸਾਡੇ ਕੋਲ ਜ਼ਿਆਦਾ ਪੈਰਾਲਾਈਜ਼ ਹੋ ਗਿਆ, ਗੋਡਿਆਂ ਦੀ ਪ੍ਰੋਬਲਮ ਹੋ ਗਈ, ਡਿਸਕ ਦੀ ਪ੍ਰੋਬਲਮ ਹੋ ਗਈ ਜੀ, ਜੇ ਸ਼ੈਟਿਕਾ ਪੇਨ ਆ, ਸਰਵਾਈਕਲ ਦੀ ਪ੍ਰੋਬਲਮ, ਇਹ ਜ਼ਿਆਦਾ ਪੇਸ਼ੈਂਟ ਆਉਂਦੇ ਆ ਜੀ।
ਅੱਛਾ, ਤੇ ਕਿਵੇਂ ਇਹਨਾਂ ਦਾ ਇਲਾਜ ਕਰਦੇ ਹੋ, ਕੀ ਪ੍ਰੋਸੈਸ ਹੁੰਦਾ ਹੈ, ਉਹ ਵੀ ਸਾਨੂੰ ਦੱਸੋ ਸਾਰਾ।
ਸਾਡਾ ਟਰੀਟਮੈਂਟ ਹੁੰਦਾ ਜੀ 20 ਤੋਂ 25 ਮਿੰਟਾਂ ਦਾ। ਇਹ ਟਰੀਟਮੈਂਟ ਦੇ ਵਿੱਚ ਅਸੀਂ ਪੇਸ਼ੈਂਟ ਨੂੰ 30 ਤੋਂ 40% ਨਾਲ ਦੀ ਨਾਲ ਰਿਲੀਫ ਦੇ ਦਿੰਦੇ ਹਾਂ ਸਰ, ਔਰ ਪੇਸ਼ੈਂਟ ਖੁਸ਼ ਹੋ ਕੇ ਜਾਂਦਾ ਕਿ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਗਿਆ ਜੀ।
ਤੇ ਕੀ ਮਾਲਿਸ਼ ਕੀਤੀ ਜਾਂਦੀ ਹੈ ਜਾਂ ਫਿਰ ਮਸ਼ੀਨਾਂ ਦੇ ਨਾਲ ਕੋਈ ਇਹਨੂੰ ਟੈਕਨੀਕਲੀ ਕੀਤਾ ਜਾਂਦਾ ਹੈ?
ਜਰਮਨੀ ਦੀਆਂ ਮਸ਼ੀਨਾਂ ਸਰ, ਉਹਨਾਂ ਨਾਲ ਟਰੀਟਮੈਂਟ ਕੀਤਾ ਜਾਂਦਾ ਔਰ ਨਾਲ ਇਹਨਾਂ ਦਾ ਤੇਲ ਲਗਾ ਕੇ ਅਤੇ ਹਲਕਾ ਫੁਲਕਾ ਮਸਾਜ ਵੀ ਕੀਤੀ ਜਾਂਦੀ ਹੈ।
ਤੇ ਜਿੱਦਾਂ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ ਵੱਖ-ਵੱਖ ਤਰ੍ਹਾਂ ਦੇ, ਜ਼ਿਆਦਾਤਰ ਪੇਸ਼ੈਂਟ ਕਿਹੜੀ ਚੀਜ਼ ਦੇ ਹੁੰਦੇ ਜ਼ਿਆਦਾਤਰ ਵਿੱਚ, ਜਾਂ ਦਿੱਲੀ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਕਿੱਦਾਂ ਦੇ ਪੇਸ਼ੈਂਟ ਆਉਂਦੇ, ਕਿਹੜੀ ਜ਼ਿਆਦਾ ਬਿਮਾਰੀ ਨੂੰ?
ਜ਼ਿਆਦਾ ਸਾਡੇ ਕੋਲ ਪੇਸ਼ੈਂਟ ਸਰ ਜਿਵੇਂ ਕਿ ਗੋਡਿਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਲੋਕਾਂ ਨੂੰ ਜੀ, ਉਹ ਬਹੁਤ ਜ਼ਿਆਦਾ ਆਉਂਦੇ। ਸਾਡੇ ਕੋਲ ਆਲਰੇਡੀ ਪੇਸ਼ੈਂਟ ਉਹੀ ਆਉਂਦੇ ਸਰ ਜਿਨ੍ਹਾਂ ਨੂੰ ਡਾਕਟਰਾਂ ਨੇ ਰੈਕੋਮੈਂਡ ਆਪਰੇਸ਼ਨ ਦਾ ਕੀਤਾ ਹੋਇਆ ਜੀ, ਵੀ ਆਪਰੇਸ਼ਨ ਹੀ ਕਰਾਉਣਾ ਪਊਗਾ ਜੀ। ਸਾਡੇ ਕੋਲ ਪੇਸ਼ੈਂਟ ਗੋਡਿਆਂ ਵਾਲੇ, ਡਿਸਕ ਵਾਲੇ ਉਹੀ ਜ਼ਿਆਦਾ ਆਉਂਦੇ ਆ, ਪੈਰਾਲਾਈਜ਼ ਵਾਲੇ ਜੀ, ਠੀਕ ਆ, ਪਰ ਉਹ ਠੀਕ ਹੋ ਰਿਹਾ ਸਰ।
ਜਿੱਦਾਂ ਤੁਸੀਂ ਦੱਸਿਆ ਕਿ ਪੇਸ਼ੈਂਟ ਜ਼ਿਆਦਾ ਆਉਂਦੇ ਨੇ, ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਜਿਹੜੇ ਵੱਡੇ ਵੱਡੇ ਡਾਕਟਰਾਂ 'ਚ ਲੱਖਾਂ ਰੁਪਈਏ ਖਰਚ ਚੁੱਕੇ ਨੇ। ਕੀ ਤੁਸੀਂ ਵੀ ਜਿੱਦਾਂ ਉਹ ਡਾਕਟਰ ਦੱਸਦੇ ਸਕੈਨ ਕਰਾਓ, ਆਹ ਫਲਾਨਾ ਕਰਾਓ, ਐਕਸਰੇ ਕਰਾਓ, ਮਸ਼ੀਨਾਂ ਦੇ ECG ਕਰਾਓ, ਕੁਛ ਇੱਦਾਂ ਦੇ, ਤੁਹਾਡੇ ਵੱਲੋਂ ਵੀ ਰਿਕਮੈਂਡੇਸ਼ਨ ਕੀਤੀ ਜਾਂਦੀ ਹੈ ਵੀ ਆਹ ਟ੍ਰੀਟਮੈਂਟ ਪਹਿਲਾਂ ਆਹ ਚੀਜ਼ਾਂ ਟੈਸਟ ਕਰਵਾ ਕੇ ਲਿਆਓ?
ਨਹੀਂ ਸਰ, ਸਾਡੇ ਵੱਲੋਂ ਕੋਈ ਵੀ ਅਸੀਂ ਐਕਸਰਾ ਨਾ ਕੋਈ ਕੁਛ ਟੈਸਟ ਕੁਛ ਵੀ ਨਹੀਂ ਕਹਿੰਦੇ, ਲੇਕਿਨ ਅਸੀਂ ਆਪ ਹੀ ਦੱਸ ਦਿੰਦੇ ਹਾਂ ਪੇਸ਼ੈਂਟ ਨੂੰ ਤੁਹਾਨੂੰ ਇੰਨੀ ਕੁ ਦਿੱਕਤ ਹੈਗੀ ਹੈ ਜੀ, ਕੋਈ ਵੀ ਡਿਸਕ ਦੀ ਹੋਵੇ, ਗੋਡਿਆਂ ਦੀ ਹੋਵੇ, ਸਰਵਾਈਕਲ ਦੀ ਹੋਵੇ ਜੀ, ਸ਼ਿਆਟਿਕਾ ਪੇਨ ਦੀ ਹੋਵੇ, ਅਸੀਂ ਪੇਸ਼ੈਂਟ ਨੂੰ ਹੱਥ ਲਾ ਕੇ ਦੱਸ ਦਿੰਦੇ ਹਾਂ ਵੀ ਤੁਹਾਨੂੰ ਇੰਨੀ ਕੁ ਪ੍ਰੋਬਲਮ ਹੈਗੀ ਹੈ ਜੀ। ਹਾਂਜੀ।
ਤੇ ਜਿੱਦਾਂ ਤੁਸੀਂ ਦੱਸਿਆ ਵੀ ਹੱਥ ਲਾ ਕੇ ਦੱਸ ਦਿੰਦੇ ਹੋ ਪੇਸ਼ੈਂਟ ਨੂੰ ਵੀ ਕਿੰਨੀ ਪ੍ਰੋਬਲਮ ਹੈ, ਤੇ ਉਹਦੇ ਲਈ ਬਾਏ ਮਸ਼ੀਨ ਹੈ, ਕੋਈ ਤੇਲ ਵੀ ਕੋਈ ਯੂਜ਼ ਕਰਦੇ ਹੋ ਜਿਹੜੇ ਤੇਲ ਦੇ ਨਾਲ ਮਾਲਿਸ਼ ਕਰਦੇ ਹੋ, ਕਿ ਖਾਸ ਤੇਲ ਜੜੀ ਬੂਟੀਆਂ ਦਾ ਬਣਾਇਆ ਹੁੰਦਾ ਹੈ?
ਸਰ, ਸਾਡਾ ਉਹ ਆਯੁਰਵੈਦਿਕ ਤੇਲ ਬਣਿਆ ਹੋਇਆ JK LifeCare oil, ਠੀਕ ਹੈ, ਅਸੀਂ ਉਹਦੇ ਨਾਲ ਹੀ ਟਰੀਟਮੈਂਟ ਕਰਦੇ ਹਾਂ। ਉਹ ਤੇਲ ਦਾ ਇੱਕ ਇਹੋ ਜਿਹਾ ਪ੍ਰੋਸੈਸ ਆ ਕਿ ਉਹ ਪੇਸ਼ੈਂਟ ਨੂੰ 5 ਤੋਂ 10 ਮਿੰਟਾਂ ਦੇ ਵਿੱਚ ਆਪਦਾ ਰਿਜ਼ਲਟ ਦੇ ਦਿੰਦਾ ਸਰ, ਔਰ ਪੇਸ਼ੈਂਟ ਬਹੁਤ ਵਧੀਆ ਮਹਿਸੂਸ ਕਰਦਾ ਜੀ ਉਹ ਚੀਜ਼ਾਂ ਨੂੰ।
ਤੇ ਜਿਵੇਂ ਤੁਸੀਂ ਦੱਸਿਆ ਵੀ ਤੇਲ ਨਾਲ ਮਾਲਿਸ਼ ਕਰ ਪੇਸ਼ੈਂਟ ਬੜੀ ਈਜ਼ੀਲੀ ਆਉਂਦਾ ਹੈ, ਕੋਈ ਇੱਦਾਂ ਦੇ ਪੇਸ਼ੈਂਟ ਵੀ ਆਏ ਹੋਣਗੇ ਜਿਹੜੇ ਬੜੀ ਮੁਸ਼ਕਲ ਨਾਲ ਆਏ, ਚੱਕ ਕੇ ਲੈ ਕੇ ਆਏ ਹੋਣੇ, ਤੇ ਜਦੋਂ ਇਲਾਜ ਕੀਤਾ ਤੇ ਆਪਣੇ ਆਪ ਤੁਰ ਕੇ ਤੇ ਖੁਸ਼ ਹੋ ਕੇ ਗਏ ਹੋਣਗੇ, ਕਿੱਦਾਂ ਉਹ ਰਿਲੀਫ ਮਹਿਸੂਸ ਕੀਤੀ ਉਹਨਾਂ ਨੇ?
ਸਰ ਦੇਖੋ, ਪੇਸ਼ੈਂਟਾਂ ਦੇ ਵਿੱਚ ਕਈਆਂ ਦੇ ਵਿੱਚ ਇਹ ਦਿੱਕਤ ਹੁੰਦੀ ਹੈ, ਜਿਵੇਂ ਪੈਰਾਲਾਈਜ਼ ਵਾਲੇ ਪੇਸ਼ੈਂਟ ਆ, ਉਹ ਜਲਦੀ ਤੁਰ ਕੇ ਨਹੀਂ ਜਾ ਸਕਦੇ। ਜਿਵੇਂ ਨੀ ਜੁਆਇੰਟ ਵਾਲੇ ਆ, ਗੋਡਿਆਂ ਵਾਲੇ ਪੇਸ਼ੈਂਟ ਆ, ਉਹਨਾਂ ਨੂੰ 5 ਤੋਂ 10 ਮਿੰਟਾਂ ਦੇ ਵਿੱਚ ਰਿਜ਼ਲਟ ਆ ਜਾਂਦਾ, ਉਹ ਖੁਸ਼ੀ ਖੁਸ਼ੀ ਹੱਸ ਕੇ ਜੀ ਤੁਰ ਕੇ ਜਾਂਦੇ ਆ ਬਿਲਕੁਲ, ਠੀਕ ਆ ਜੀ। ਸ਼ਿਆਟਿਕਾ ਪੇਨ ਵਾਲੇ ਆ, ਉਹਨਾਂ ਦਾ ਦਰਦ ਬੰਦ ਹੋ ਜਾਂਦਾ, ਉਹ ਵੀ ਬਿਲਕੁਲ ਠੀਕ ਹੋ ਕੇ ਜਾਂਦੇ ਆ। ਲੇਕਿਨ ਪੈਰਾਲਾਈਜ਼ ਵਾਲਾ ਜਿਹੜਾ ਪੇਸ਼ੈਂਟ ਹੁੰਦਾ ਕਿ ਉਹਨੂੰ ਥੋੜ੍ਹਾ ਮੋਟਾ ਟਾਈਮ ਜ਼ਰੂਰ ਲੱਗ ਜਾਂਦਾ ਜੀ।
ਤੇ ਜਿੱਦਾਂ ਪੇਸ਼ੈਂਟ ਦੀ ਗੱਲ ਤੁਸੀਂ ਕੀਤੀ ਹੈ, ਸਰਵਾਈਕਲ ਦੀ ਪੇਸ਼ੈਂਟ ਜਾਂ ਰੀੜ੍ਹ ਦੀ ਹੱਡੀ ਦੀ ਆ, ਏਜ ਫੈਕਟਰ ਵੀ ਹੁੰਦਾ ਹੈ ਕਿ ਬਜ਼ੁਰਗ ਹੀ ਆਉਂਦੇ ਜਾਂ ਫਿਰ ਕੋਈ ਯੰਗ ਵੀ ਆਉਂਦੇ ਆ, ਇਹ ਵੀ ਹੈ ਵੀ ਯੰਗ ਵੀ ਬੱਚੇ ਆਉਂਦੇ ਆ ਵੀ ਉਹਨਾਂ ਦੀ ਕੋਈ ਪ੍ਰੋਬਲਮਾਂ ਚੱਲਦੀਆਂ ਤੇ ਉਹ ਵੀ ਟ੍ਰੀਟਮੈਂਟ ਹੁੰਦੀ ਹੈ?
ਸਰ ਹਾਂ, ਸਾਡੇ ਕੋਲੇ ਦੇਖੋ 20 ਸਾਲ ਤੋਂ ਲੈ ਕੇ 90 ਸਾਲਾਂ ਤੱਕ ਬਜ਼ੁਰਗ ਆਉਂਦੇ ਆ ਜੀ, ਠੀਕ ਆ। ਇਹ ਯੰਗ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ ਜੀ, ਇਹ ਬਜ਼ੁਰਗ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ ਜੀ। ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਤਾਂ 80% ਲੋਕਾਂ ਨੂੰ ਹੈਗੀ ਹੈਗੀ ਹੈ ਜੀ, ਲੇਕਿਨ ਉਹਦੇ ਵਿੱਚ ਜ਼ਿਆਦਾ ਬਜ਼ੁਰਗਾਂ ਦੀ ਗਿਣਤੀ ਜ਼ਿਆਦਾ ਸਰ।
ਤੇ ਗੋਡਿਆਂ ਤੇ ਜ਼ਿਆਦਾ ਅੱਜ ਕੱਲ੍ਹ ਜੋ ਡਾਕਟਰਾਂ ਕੋਲ ਜਾਓ ਤਾਂ ਕਹਿ ਦਿੰਦੇ ਜੀ ਤੁਹਾਡੇ ਗੋਡੇ ਦਾ ਆਪਰੇਸ਼ਨ ਹੋਣਾ, ਨਵੇਂ ਜੋੜ, ਨਵੇਂ ਗੋਡੇ ਪੈਣੇ ਆ। ਤੇ ਜਿਹੜੇ ਗੋਡਿਆਂ ਦੇ ਪੇਸ਼ੈਂਟ ਉਹਦੇ ਵਜ੍ਹਾ ਕੀ ਰਹਿੰਦੀ ਹੈ ਕਿ ਉਹ ਪੇਸ਼ੈਂਟ ਜਿਹੜਾ ਉਹਨੂੰ ਪੇਨ ਹੁੰਦੀ ਆ, ਰੀਜ਼ਨ ਕੀ ਹੈ ਤੇ ਕਿਵੇਂ ਉਹਦੀ ਟ੍ਰੀਟਮੈਂਟ ਹੁੰਦੀ ਹੈ?
ਸਰ ਦੇਖੋ, ਉਹਦੇ ਵਿੱਚ ਕਾਫੀ ਵਜ੍ਹਾ ਹੁੰਦੀਆਂ। ਜੇ ਕੋਈ ਵੀ ਡਾਕਟਰ ਤੁਹਾਨੂੰ ਆਪਰੇਸ਼ਨ ਵਾਸਤੇ ਕਹਿੰਦਾ ਜੀ, ਤਾਂ ਉਹ ਸਿਰਫ ਉਹਦਾ ਬੇਸ ਦੇਖ ਲੈਂਦਾ ਗੋਡੇ ਦਾ ਔਰ ਤੁਹਾਨੂੰ ਰੈਕੋਮੈਂਡ ਕਰ ਦਿੰਦਾ ਵੀ ਆਪਰੇਸ਼ਨ ਕਰਵਾ ਲਓ ਸਰ। ਲੇਕਿਨ ਕਈ ਵਾਰੀ ਕੀ ਦਿੱਕਤ ਹੁੰਦੀ ਆ ਕਿ ਤੁਹਾਨੂੰ ਲੈਗਾਮੈਂਟ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਮਾਸਪੇਸ਼ੀਆਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਗਰੀਸ ਘੱਟ ਜਾਂਦੀ ਆ, ਗੋਡਾ ਸੱਟ ਵੱਜਣ ਨਾਲ ਦਰਦ ਕਰਨ ਲੱਗ ਜਾਂਦਾ। ਇਹਦਾ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਸਰ, ਬਿਨਾਂ ਆਪਰੇਸ਼ਨ ਤੋਂ ਇਲਾਜ ਹੈਗਾ। ਪ੍ਰੋਪਰ ਤੁਸੀਂ ਟਰੀਟਮੈਂਟ ਲਾਉਂਗੇ ਔਰ ਇਹਦੇ ਚੀਜ਼ ਦਾ ਟਰੀਟਮੈਂਟ ਕਰੋਗੇ ਤਾਂ ਤੁਹਾਨੂੰ ਡੈਫੀਨੇਟਲੀ 80% ਸਰ ਤੁਸੀਂ ਠੀਕ ਹੋ ਜਾਓਗੇ। ਅਗਰ 5-10 ਮਿੰਟ ਪਰਸੈਂਟ ਤੁਹਾਨੂੰ ਫਰਕ ਵੀ ਨਾ ਪਿਆ ਤਾਂ ਉਹ ਤੁਹਾਡਾ ਆਪਣੇ ਆਪ ਰਿਕਵਰੀ ਹੋ ਜਾਂਦਾ ਸਰ।
ਗੋਡਿਆਂ ਦੇ ਨਾਲ ਨਾਲ ਹੋਰ ਜੋੜਾਂ ਦੇ ਦਰਦ ਹੈ, ਕੋਹਣੀਆਂ ਦੇ, ਮੋਢਿਆਂ ਦੇ, ਕਿਸੇ ਵੀ ਤਰ੍ਹਾਂ ਦੇ ਜੋੜ ਹੈ ਜਿਹੜੇ ਉਹਨਾਂ ਦੇ ਦਰਦ ਹੁੰਦੇ ਨੇ, ਉਹਦਾ ਟ੍ਰੀਟਮੈਂਟ ਵੀ ਇਹੀ ਹੈ?
ਹਾਂ ਸਰ, ਡੈਫੀਨੇਟਲੀ ਇੱਕ ਹੀ ਟਰੀਟਮੈਂਟ ਹੁੰਦਾ ਗਾ ਕਿ ਉਹ ਬੇਸ ਦੇਖਣਾ ਪੈਂਦਾ ਸਰ ਵੀ ਜੋੜਾਂ ਦਾ ਜਿਹੜਾ ਦਰਦ ਆ ਉਹ ਕਿਸ ਵਿਸ਼ੇ ਨਾਲ ਆਉਂਦਾ। ਹੁਣ ਦੇਖੋ, ਜ਼ਿਆਦਾਤਰ ਤੇ ਯੂਰਿਕ ਐਸਿਡ ਵੱਧ ਗਿਆ, ESR ਵੱਧ ਗਿਆ, CRP ਵੱਧ ਗਈ, ਇਹਦੇ ਨਾਲ ਵੀ ਜੋੜਾਂ ਦੇ ਦਰਦ ਹੋਣੇ ਚਾਲੂ ਹੋ ਜਾਂਦੇ ਸਰ। ਲੇਕਿਨ ਇਹ ਨੋਰਮਲ ਮੈਂ ਉਹ ਆ ਬਿਮਾਰੀਆਂ ਗਾ, ਲੇਕਿਨ ਇਹਨੂੰ ਡਾਕਟਰਾਂ ਨੇ ਬਹੁਤ ਜ਼ਿਆਦਾ ਹਊਆ ਬਣਾ ਲਿਆ ਕਿ ਇਹ ਥੋੜ੍ਹੀ ਜਿਹੀ ਚੀਜ਼ਾਂ ਨਾਲ ਠੀਕ ਹੋ ਜਾਂਦਾ ਸਰ। ਦੇਖੋ, ਪੇਸ਼ੈਂਟ ਦਾ ਜੇ ਤੁਸੀਂ ਸਰੀਰ ਦੀ ਬਾਡੀ ਦਾ ਬੇਸ ਦੇਖੋਗੇ, ਉਹਦੇ ਹਿਸਾਬ ਨਾਲ ਹੀ ਮੈਡੀਸਨ ਦਿੱਤੀ ਜਾਂਦੀ ਹੈ, ਉਹਦੇ ਹਿਸਾਬ ਨਾਲ ਟਰੀਟ ਕੀਤਾ ਜਾਂਦਾ। ਹੁਣ ਤੁਹਾਨੂੰ ਮੰਨ ਕੇ ਚੱਲੋ ਕਿ ਟ੍ਰਾਈਗਲਿਸਰਾਈਡ ਜਾਂ ਉਹ ਕੋਲੇਸਟ੍ਰੋਲ ਨਹੀਂ ਹੈ, ਅਸੀਂ ਤੁਹਾਨੂੰ ਕਹੀਏ ਤੁਸੀਂ ਦੁੱਧ ਬੰਦ ਕਰ ਦਿਓ ਜੀ, ਠੀਕ ਹੈ, ਤੁਸੀਂ ਫਲਾਨੀ ਚੀਜ਼ ਬੰਦ ਕਰ ਦਿਓ ਜੀ। ਅਗਰ ਤੁਹਾਨੂੰ ਅਸੀਂ ਪਹਿਲਾਂ ਹੀ ਬੰਦ ਕਰਵਾਤਾ, ਉਹ ਤੁਹਾਨੂੰ ਪ੍ਰੋਬਲਮ ਹੀ ਹੈ ਨਹੀਂ, ਤਾਂ ਤੁਹਾਡੀ ਬਾਡੀ 'ਤੇ ਕੀ ਇਫੈਕਟ ਪਊਗਾ ਉਹ ਚੀਜ਼ਾਂ ਦਾ? ਲੇਕਿਨ ਬੰਦ ਨਹੀਂ, ਉਹ ਬਾਡੀ ਦੇਖ ਕੇ, ਟਰੀਟਮੈਂਟ ਦੇਖ ਕੇ ਉਸ ਹਿਸਾਬ ਨਾਲ ਪਤਾ ਚੱਲਦਾ ਵੀ ਇਹ ਪੇਸ਼ੈਂਟ ਨੂੰ ਆਹ ਬੰਦ ਕਰਵਾਉਣਾ ਚਾਹੀਦਾ, ਇਹ ਬੰਦ ਨਹੀਂ ਕਰਵਾਉਣਾ ਚਾਹੀਦਾ। ਦੇਖੋ, ਚੱਲਦੀ ਹੋਈ ਕੋਈ ਵੀ ਚੀਜ਼ ਨਾਲ, ਵੈਸੇ ਸਰੀਰ ਨਾਲ ਕੋਈ ਵੀ ਇਹੋ ਜਿਹਾ ਪੰਗਾ ਨਹੀਂ ਲੈਣਾ ਚਾਹੀਦਾ ਕਿ ਜਿਹੜਾ ਆਪਾਂ ਨੂੰ ਬਾਡੀ ਨੂੰ ਹੋਰ ਡੈਮੇਜ ਕਰ ਲਵੇ ਜੀ। ਅਗਰ ਕੋਈ ਪੇਸ਼ੈਂਟ ਨੂੰ ਜ਼ਿਆਦਾ ਲੰਬਾ ਸਮਾਂ ਹੋ ਗਿਆ ਕਿ ਬਿਮਾਰੀ ਨਾਲ ਜੂਝਦੇ ਨੂੰ, ਜਿਵੇਂ ਡਿਸਕ ਦੀ ਪ੍ਰੋਬਲਮ ਆ ਗਈ ਜੀ, ਗੋਡੇ ਦੀ ਪ੍ਰੋਬਲਮ, ਕਈ ਲੋਕ ਸਰ 15-15, 20-20 ਸਾਲਾਂ ਤੋਂ ਇਹ ਚੀਜ਼ਾਂ ਨੂੰ ਲੈ ਕੇ ਤੁਰੇ ਫਿਰਦੇ ਆ ਔਰ ਲੱਖਾਂ ਰੁਪਿਆਂ ਦੀ ਮੈਡੀਸਨ ਖਾ ਚੁੱਕੇ ਆ, ਲੇਕਿਨ ਉਹਨਾਂ ਨੂੰ ਕੋਈ ਰਿਲੀਫ ਨਹੀਂ ਗਾ। ਲੇਕਿਨ ਜਦੋਂ ਪੇਸ਼ੈਂਟ ਚੱਲ ਕੇ ਆਉਂਦਾ ਜੀ, ਤਾਂ ਉਹ ਇੱਕ ਇੱਕ ਹੀ ਲਫ਼ਜ਼ ਬੋਲਦਾ ਵੀ ਡਾਕਟਰ ਸਾਹਿਬ, ਅਸੀਂ ਸਾਰੇ ਥਾਂ ਤੋਂ ਘੁੰਮ ਕੇ ਆਏ ਹਾਂ, ਸਾਨੂੰ ਕੋਈ ਫਾਇਦਾ ਨਹੀਂ ਮਿਲਿਆ, ਬੈਨੀਫਿਟ ਨਹੀਂ ਮਿਲਿਆ ਜੀ। ਤਾਂ ਉਹ ਪੇਸ਼ੈਂਟ ਨੂੰ ਹਮੇਸ਼ਾ ਰੈਕਮੈਂਡ ਕੀਤਾ ਜਾਂਦਾ ਵੀ ਤੁਸੀਂ ਹਫ਼ਤੇ ਬਾਅਦੋਂ ਆਉਣਾ ਸਰ, ਔਰ ਹਫ਼ਤੇ ਬਾਅਦੋਂ ਆਪਦੀ ਰਿਪੋਰਟ ਦੇ ਕੇ ਜਾਣਾ ਸਾਨੂੰ ਵੀ ਤੁਹਾਨੂੰ ਕਿੰਨਾ ਕੁ ਫਰਕ ਪਿਆ, ਕਿੰਨਾ ਕੁ ਨਹੀਂ ਜੀ।
ਫਸਟ ਟਾਈਮ 'ਤੇ ਆਉਂਦੇ ਨੂੰ ਸਾਡਾ ਪੇਸ਼ੈਂਟ ਦਾ ਜਿਹੜਾ ਹੁੰਦਾ ਗਾ ਕਿ ਉਹ ਅਸੀਂ 20 ਤੋਂ 30% ਅਸੀਂ ਉਹ ਬੰਦੇ ਨੂੰ ਰਿਲੈਕਸੇਸ਼ਨ ਦੇ ਕੇ ਭੇਜਦੇ ਹਾਂ, ਆਰਾਮ ਕਰਕੇ ਭੇਜਦੇ ਹਾਂ ਜੀ, ਕਿ ਉਹਨੂੰ ਉਦੋਂ ਖੁਦ ਦੱਸ ਕੇ ਜਾਂਦਾ ਵੀ ਸਰ, ਮੈਨੂੰ ਇਹ ਚੀਜ਼ਾਂ ਤੋਂ ਫਰਕ ਪਿਆ ਗਾ। ਠੀਕ ਆ, ਫਿਰ ਅਸੀਂ ਪੇਸ਼ੈਂਟ ਨੂੰ ਅਗਾਂਹ ਉਹ ਕਰਦੇ ਹਾਂ, ਰਿਪਲਾਈ ਕਰਦੇ ਹਾਂ ਜੀ। ਤਾਂ ਪੇਸ਼ੈਂਟ ਨੂੰ ਵਧੀਆ ਟਰੀਟ ਕਰਕੇ ਉਹਦਾ ਜਿੰਨੀ ਵੀ ਬਿਮਾਰੀ ਆ, ਅਸੀਂ ਨੇਚਰਲਪੈਥੀ ਆਯੁਰਵੈਦਿਕ ਮੈਡੀਸਨ ਨਾਲ ਹੀ ਖਤਮ ਕਰਦੇ ਹਾਂ ਸਰ।
ਤੇ ਡਾਕਟਰ ਸਾਹਿਬ, ਕਿੱਥੇ ਕਿੱਥੇ ਤੁਹਾਡੀਆਂ ਬ੍ਰਾਂਚਾਂ ਨੇ ਤੇ ਕੀ ਕੀ ਕੰਟੈਕਟ ਸੀ, ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੀ ਨੰਬਰਸ ਨੇ ਤੁਹਾਡੇ ਜਿਹੜੇ ਅਸੀਂ ਡਿਸਪਲੇ ਕਰ ਰਹੇ ਸੀ?
ਸਰ, ਆਪਣੀਆਂ ਬ੍ਰਾਂਚਾਂ ਜੀ ਜਗਰਾਉਂ ਆ ਜੀ, ਲੁਧਿਆਣਾ ਸਰ, ਬਠਿੰਡਾ ਗਾ ਅਤੇ ਇਹ ਜਲੰਧਰ ਭੋਗਪੁਰ ਸਰ, ਇਹ ਚਾਰ ਬ੍ਰਾਂਚਾਂ ਸਰ। ਅਤੇ ਨੰਬਰ ਸਰ 90563 91921, ਇਹ ਨੰਬਰ 'ਤੇ ਕੰਟੈਕਟ ਕਰ ਸਕਦੇ ਸਰ।
ਕੀ ਟਾਈਮਿੰਗ ਕੀ ਰਹਿੰਦੀ ਹੈ?
ਸੁਬਾਹ 10:30 ਤੋਂ ਸ਼ਾਮ ਦੇ 4 ਵਜੇ ਤੱਕ ਸਰ।
ਡਾਕਟਰ ਸਾਹਿਬ, ਜਿਹੜੀ ਤੁਸੀਂ ਟ੍ਰੀਟਮੈਂਟ ਕਰਦੇ ਹੋ ਪੇਸ਼ੈਂਟ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਹੈ, ਇਹ ਕੀ ਚੀਜ਼ ਹੈ, ਕੀ ਮਸ਼ੀਨ ਹੈ?
ਇਹ ਸਾਡੀ ਜਰਮਨ ਤਕਨੀਕ ਦੀ ਮਸ਼ੀਨ ਆ ਜੀ। ਇਹ ਜਿੰਨੇ ਵੀ ਰੀੜ੍ਹ ਦੀ ਹੱਡੀ ਦੇ ਮਣਕੇ ਆ ਜੀ, ਮਾਸਪੇਸ਼ੀਆਂ ਜੀ, ਸ਼ਿਆਟਿਕਾ ਪੇਨ, ਇਹ ਚੀਜ਼ਾਂ ਨੂੰ ਟਰੀਟ ਕਰਦੀ ਹੈ।
ਓਕੇ। ਹੂੰ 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 ਓਕੇ।
ਔਰ ਇਹਦਾ ਰਿਜ਼ਲਟ ਇੱਕ ਇਹੋ ਜਿਹਾ ਗਾ ਕਿ ਇਹ 5 ਤੋਂ 10 ਮਿੰਟਾਂ ਦੇ ਵਿੱਚ ਪੇਸ਼ੈਂਟ ਨੂੰ ਜਿਵੇਂ ਮਾਸਪੇਸ਼ੀਆਂ ਦੇ ਵਿੱਚ ਸਵੈਲਿੰਗ ਆ ਜਾਂਦੀ ਆ, ਜੇ ਕੋਈ ਵੀ ਗੱਠ ਬਣ ਜਾਂਦੀ ਆ ਜੀ, ਸਰਕੂਲੇਸ਼ਨ ਘੱਟ ਹੁੰਦਾ ਗਾ ਸਰ, ਉਹਨਾਂ ਵਾਸਤੇ ਇਹ ਮਸ਼ੀਨ ਵਰਦਾਨ ਆ ਸਰ, ਵਰਦਾਨ ਆ।
ਸਵੈਲਿੰਗ ਹੈ। ਹੂੰ ਵਰਦਾਨ ਹੈ। ਇਹ ਚੀਜ਼ ਜੇ ਆਪਾਂ ਗੋਡਿਆਂ ਦੀ ਦਰਦਾਂ ਦੀ ਗੱਲ ਕਰੀਏ ਜਾਂ ਹੋਰ ਵੀ ਗੱਲ, ਉਹਦੇ ਲਈ ਵੀ ਇਹ ਯੂਜ਼ ਕਰਦੇ ਹੋ?
ਨਹੀਂ ਨਹੀਂ ਸਰ, ਉਹਦੇ ਵਾਸਤੇ ਅਲੱਗ ਹੁੰਦਾ, ਅਲੱਗ ਟਰੀਟਮੈਂਟ ਆ ਜੀ।
ਉਹਦੇ ਲਈ ਅਲੱਗ ਤਰ੍ਹਾਂ ਤੋਂ? ਹਾਂਜੀ, ਅਲੱਗ ਅਲੱਗ, ਮਤਲਬ ਅਲੱਗ ਜਿੱਦਾਂ ਦੀ ਬਿਮਾਰੀ ਉਸ ਹਿਸਾਬ ਨਾਲ ਉਹਦੀ ਟ੍ਰੀਟਮੈਂਟ ਹੈ।
ਉਸ ਹਿਸਾਬ ਨਾਲ ਹਾਂਜੀ ਟਰੀਟਮੈਂਟ ਕੀਤਾ।
ਤੇ ਜਿਹੜਾ ਆਯੁਰਵੇਦ ਤੇਲ ਹੈ, ਇਹ ਵੀ ਸਾਰਿਆਂ ਨਾਲ ਹੀ ਅਲੱਗ ਅਲੱਗ ਸਭ ਤੇ ਹੀ ਹੈ ਨਾ?
ਇਹ ਸਭ 'ਤੇ ਜੀ, ਹਾਂ, ਇਹ ਸਭ 'ਤੇ, ਹਾਂ ਹਾਂਜੀ ਸਰ।
ਇਹ ਸਿਰਫ ਮਾਲਿਸ਼ ਹੀ ਕਰਦੇ ਹੋ ਨਾ?
ਮਾਲਸ਼ ਨਹੀਂ ਸਰ, ਆਪਣੇ ਜਿਹੜੇ ਟਰੀਟਮੈਂਟ ਦੇ ਵਿੱਚ ਮਾਲਸ਼ ਬਿਲਕੁਲ ਅਲਾਊਡ ਹੀ ਨਹੀਂ ਸਰ।
ਹਾਂਜੀ, ਅਲਾਉਡ ਨਹੀਂ ਹੈ। ਅੱਛਾ,
ਅਸੀਂ ਮਾਲਸ਼ ਕਿਸੇ ਨੂੰ ਰੈਕਮੈਂਡ ਕਰਦੇ ਹੀ ਨਹੀਂ ਵੀ ਮਾਲਸ਼ ਕਰੋ।
ਕਰਦੇ ਜੀ ਜੀ ਜੀ।
ਦੇਖੋ, ਜੇ ਕਿਸੇ ਦੀਆਂ ਮਾਸਪੇਸ਼ੀਆਂ ਪਹਿਲਾਂ ਹੀ ਵੀਕ ਆ ਜੀ ਔਰ ਉੱਪਰੋਂ ਮਾਲਸ਼ ਕਰ ਕਰਕੇ ਇਸ ਤੋਂ ਜ਼ਿਆਦਾ ਵੀਕ ਕਰੋਗੇ ਤਾਂ ਉਹ ਬੰਦੇ ਨੂੰ ਰਿਲੈਕਸੇਸ਼ਨ ਕਿਹੜੇ ਹਿਸਾਬ ਨਾਲ ਮਿਲੂਗੀ ਸਰ?
ਹੂੰ ਹੂੰ ਠੀਕ ਹੈ।
ਉਹਦੀ ਮਾਸਪੇਸ਼ੀਆਂ ਨੂੰ ਤੁਸੀਂ ਤੇਲ ਲਾ ਕੇ ਹਲਕਾ ਜਿਹਾ ਸੇਕ ਦਿਓ ਸਰ, ਔਰ ਉਹ ਵਾਰਮ ਅਪ ਹੋ ਜਾਂਦੀਆਂ ਗਾ, ਮਾਸਪੇਸ਼ੀਆਂ ਅਪ ਹੋ ਜਾਂਦੀਆਂ ਗਾ ਕਿ ਪੇਸ਼ੈਂਟ ਨੂੰ ਖੁਦ ਹੀ ਰਿਲੀਫ ਮਿਲ ਜਾਂਦਾ ਜੀ।
ਹੂੰ ਠੀਕ ਹੈ। ਜਿਵੇਂ ਜਿਵੇਂ ਉਹਦੇ ਸਵੈਲਿੰਗ ਹੋ ਜਾਂਦੀ ਹੈ ਜਾਂ ਫਿਰ ਠੰਡ ਨਾਲ ਜਿੱਦਾਂ ਉਹ ਹੁੰਦਾ, ਉਹ ਚੀਜ਼ ਨਾਲ ਗਰਮਾਹਟ ਜਿਹੜੀ ਸ਼ੁਰੂ ਆਉਂਦੀ ਹੈ, ਇਹ ਚੀਜ਼ ਨਾਲ ਗਰਮਾਹਟ ਆਉਂਦੀ ਹੈ, ਜਿਹੜਾ ਇਹਦੀਆਂ ਨੀਲਸ ਨੇ ਉਹ ਸਾਰੀ ਖੁੱਲਦੀਆਂ ਹੱਡੀਆਂ ਜਿਹੜੀਆਂ ਨਾ ਬਰੀਕੀ ਨੇ ਬੰਨੀਆਂ।
ਠੀਕ ਹੈ। ਹਾਂ ਸਰ, ਇਹ ਜ਼ਰੂਰੀ ਹੈ। ਹਾਂ ਸਰ, ਦੇਖੋ ਇਹ ਪੇਸ਼ੈਂਟ ਦੇ ਜ਼ਿਆਦਾ ਦਿੱਕਤ ਕੀ ਆ, L4 L5 S1 ਮਣਕਾ ਜੀ, ਇਹਨਾਂ ਨੂੰ ਜ਼ਿਆਦਾ ਦਿੱਕਤ ਦੇ ਰਿਹਾ, ਔਰ ਨਾਲ D5 D10 D11 ਇਹ ਮਣਕੇ ਦਿੱਕਤ ਦੇ ਰਹੇ ਆ।
ਅੱਛਾ ਜੀ ਜੀ।
ਠੀਕ ਹੈ ਜੀ।
ਅੱਛਾ।
ਉਹਦੇ ਨਾਲ ਕੀ ਹੋ ਜਾਂਦਾ, ਜਦੋਂ ਸਰਕੂਲੇਸ਼ਨ ਦਾ ਘਟਦਾ ਗਾ, ਪ੍ਰੈਸ਼ਰ ਪੈਂਦਾ ਗਾ, ਜਦੋਂ ਸਵੈਲਿੰਗ ਜ਼ਿਆਦਾ ਆ ਜਾਂਦੀ ਹੈ, ਉਹਦੇ ਮਣਕੇ ਦਾ ਪ੍ਰੈਸ਼ਰ ਪੈਂਦਾ ਸਰ।
ਹੂੰ
ਨਹੀਂ ਅਦਰ ਮਣਕਾ ਤੁਹਾਨੂੰ ਇੰਨਾ ਟਰੀਟ ਨਹੀਂ ਕਰੂਗਾ ਜੀ, ਔਰ ਜਦੋਂ ਸਵੈਲਿੰਗ ਜ਼ਿਆਦਾ ਆਊਗੀ ਉਹਦੇ ਤੁਹਾਨੂੰ ਇਹ ਜ਼ਿਆਦਾ ਟਰੀਟ ਕਰੂਗਾ ਕਿ ਇਹਨਾਂ ਦਾ ਵਾਈਬਰੇਟ ਕਰਨ ਲੱਗ ਜਾਂਦਾ ਇਹ ਚੀਜ਼ਾਂ।
ਉਹ ਚੀਜ਼ ਹੈ ਜਿਹੜੀ
ਇਹ ਆਪਣੇ ਆਪ ਵਾਈਬ੍ਰੇਟ ਕਰਨ ਲੱਗ ਜਾਂਦੀ ਔਰ ਲੱਤਾਂ ਕੰਮ ਛੱਡ ਜਾਂਦੀਆਂ ਸਰ।
ਜਿਹੜੀ ਸਵੈਲਿੰਗ ਹੁੰਦੀ ਹੈ, ਲਗਭਗ 100 ਸ਼ੁਰੂ ਹੋ ਜਾਂਦੀ ਹੈ।
ਹਾਂ ਸਰ, ਉਹ ਅਟੈਕ ਕਰ ਦਿੰਦੀ ਹੈ ਨਾ ਜੀ। ਜੇ ਮਣਕੇ ਨੂੰ ਸਟਿਫਨੈਸ ਦਿਓਗੇ ਸਰ, ਤਾਂ ਉਹ ਮਣਕਾ ਇਹ ਚੀਜ਼ ਦੀ ਸਪਲਾਈ ਰੋਕੂਗਾ ਜੀ, ਔਰ ਸਪਲਾਈ ਰੋਕੂਗਾ ਤਾਂ ਇਹ ਆਪਣੇ ਆਪ ਹੀ ਵਾਈਬ੍ਰੇਟ ਕਰਨ ਲੱਗ ਜਾਂਦੇ ਆ, ਔਰ ਵਾਈਬ੍ਰੇਟ ਇਸ ਹਿਸਾਬ ਨਾਲ ਕਰਦੀਆਂ ਕਿ ਇਹਨਾਂ ਦੇ ਪੈਰ, ਲੱਤਾਂ ਕੰਮ ਛੱਡ ਜਾਂਦੀਆਂ।
ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਜਿਨ੍ਹਾਂ ਨੇ ਟ੍ਰੀਟਮੈਂਟ ਕਰਿਆ। ਆਪਾਂ ਉਹਨਾਂ ਕੋਲੋਂ ਜਾਣਦੇ ਹਾਂ ਕਿ ਇਹਨਾਂ ਨੂੰ ਕਦੋਂ ਤੋਂ ਇਹ ਪ੍ਰੋਬਲਮ ਸੀ ਔਰ ਜਿਹੜੀ ਟ੍ਰੀਟਮੈਂਟ ਕਰਾਈ ਆ, ਉਹਦੇ ਨਾਲ ਇਹਨਾਂ ਨੂੰ ਕਿੰਨਾ ਫਾਇਦਾ ਹੋਇਆ। ਬਜ਼ੁਰਗੋ, ਕੀ ਨਾਂ ਹੈ ਤੁਹਾਡਾ ਸਭ ਤੋਂ ਪਹਿਲਾਂ?
ਮੇਰਾ ਸੰਤ ਬਾਬਾ ਜਸਵੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲਾਂਬੜੇ ਤੋਂ, ਹੁਸ਼ਿਆਰਪੁਰ।
ਬਾਬਾ ਜੀ, ਜਦੋਂ ਕਿਦੋਂ ਹੀ ਦੇਰ ਤੋਂ ਤੁਹਾਨੂੰ ਇਹ ਪ੍ਰੋਬਲਮ ਸੀ, ਕਿਹੜੀ ਪ੍ਰੋਬਲਮ ਸੀ ਔਰ ਕਿੱਦਾਂ ਇੱਥੇ ਦੱਸ ਪਈ ਔਰ ਅੱਜ ਕੀ ਰਿਜ਼ਲਟ ਮਿਲਿਆ ਜਦੋਂ ਤੁਸੀਂ ਜਿੰਨੀ ਵਾਰੀ ਕਰਾਈ ਹੈ?
ਮੇਰਾ ਦੋ ਆਪਰੇਸ਼ਨ ਹੋਏ ਸੀਗੇ, ਜਿਹਦੇ ਕਰਕੇ ਮੈਂ 5-6 ਮਹੀਨੇ ਮੰਜੇ ਤੇ ਰਿਹਾ ਤਾਂ ਮੇਰੇ ਚੂਲੇ ਅੜ ਗਏ ਸੀਗੇ। ਤਾਂ ਫਿਰ ਮੈਂ ਇਦਾਂ ਹੀ ਇਹਨਾਂ ਦੀ ਇੱਕ ਵੀਡੀਓ ਦੇਖੀ, ਤਾਂ ਫਿਰ ਅਸੀਂ ਇੱਥੇ ਆਏ। ਮੈਂ ਤਿੰਨ ਕੁ ਵਾਰ ਟ੍ਰੀਟਮੈਂਟ ਕਰਾਇਆ, ਮੈਨੂੰ ਕਾਫੀ ਫਰਕ ਲੱਗਦਾ। ਮੈਂ ਬੈਠ ਨਹੀਂ ਸਕਦਾ ਚੌਂਕੜੀ ਮਾਰ ਕੇ, ਮੈਂ ਹੁਣ ਬੈਠਣ ਲੱਗ ਗਿਆ, ਮਤਲਬ ਕਾਫੀ ਫਰਕ ਆ।
ਤੇ ਜਦੋਂ ਪਹਿਲੀ ਵਾਰੀ ਆਏ ਸੀ, ਉਦੋਂ ਕਿੰਨੀ ਕੁ ਪ੍ਰੋਬਲਮ ਸੀ ਜਦੋਂ ਫਸਟ ਟਾਈਮ ਇੱਥੇ ਆਏ?
ਪ੍ਰੋਬਲਮ ਤਾਂ ਮੈਨੂੰ ਕੁਰਸੀ ਤੇ ਬਹਿੰਦਾ ਸੀ, ਨੀਚੇ ਨਹੀਂ ਬੈਠ ਹੁੰਦਾ ਸੀ, ਤੇ ਹੁਣ ਮੈਂ ਥੋੜ੍ਹਾ ਬਹੁਤ ਬੈਠ ਲੈਂਦਾ ਥੱਲੇ।
ਤੇ ਜਦੋਂ ਪਹਿਲੀ ਵਾਰ ਆਏ ਤੇ ਪਹਿਲੀ ਟ੍ਰੀਟਮੈਂਟ ਕਿੰਨੇ ਪਰਸੈਂਟ ਲੱਗਾ ਕਿ ਬਿਲਕੁਲ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਹੈ?
ਮਤਲਬ ਜਦੋਂ ਇਹਨਾਂ ਨੇ ਟ੍ਰੀਟਮੈਂਟ ਕੀਤਾ ਤਾਂ ਮੈਨੂੰ ਥੋੜ੍ਹਾ ਮਹਿਸੂਸ ਹੋਇਆ ਵੀ ਹਾਂ, ਕੁਛ ਰਿਲੈਕਸ ਹੈ, ਤੇ ਹੁਣ ਹੌਲੀ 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 ਕੁਛ ਫਰਕ ਲੱਗ ਰਿਹਾ ਵਧੀਆ।
ਤੇ ਹੁਣ ਕੁਰਸੀ ਤੋਂ ਥੱਲੇ ਬਹਿਣ ਦਾ ਬਹਿੰਦੇ ਹੋ, ਕਰਦੇ ਹੋ ਟਰਾਈ?
ਹਾਂ, ਥੋੜ੍ਹਾ ਬਹੁਤ ਬੈਠ ਲੈਂਦਾ ਮੈਂ 10-15 ਮਿੰਟ, ਹਾਂਜੀ।
ਤੇ ਕਿੱਦਾਂ ਦਾ ਲੱਗਾ ਟ੍ਰੀਟਮੈਂਟ ਜਿਹੜਾ ਕਰਦੇ ਆ? ਈਜ਼ੀ ਆ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਕਿੱਦਾਂ ਤੇ, ਕੋਈ ਕਹਿ ਸਕਦੇ ਵੀ ਬੰਦੇ ਨੂੰ ਪੇਨ ਜ਼ਿਆਦਾ ਹੁੰਦੀ, ਇਦਾਂ ਦੀ ਕੁਛ ਹੈ ਵੀ ਜ਼ਿਆਦਾ?
ਠੀਕ ਹੈ, ਇਹ ਟ੍ਰੀਟਮੈਂਟ ਜਿਹੜੀ ਹੈ ਮਤਲਬ ਵਧੀਆ। ਇਹ ਪੁਆਇੰਟਾਂ ਨੂੰ ਟੱਚ ਕਰਦੇ ਆ, ਪੁਆਇੰਟਾਂ ਦੇ ਨਾਲ ਹੀ ਮਤਲਬ ਕਰਦੇ ਆ, ਤੇ ਠੀਕ ਹੈ, ਵੈਸੇ ਵਧੀਆ ਲੱਗਾ। ਹੋਰ ਵੀ ਕਈ ਜਗ੍ਹਾ ਦਿਖਾਇਆ, ਕੋਈ ਖਾਸ ਫਰਕ ਨਹੀਂ ਪਿਆ।
ਕੀ ਕਹਿਣਾ ਚਾਹੁੰਦੇ ਹੋਰ ਪੇਸ਼ੈਂਟ ਜਿਹੜੇ ਇਦਾਂ ਦੀ ਬਿਮਾਰੀ ਤੋਂ ਪੀੜਤ ਨੇ ਉਹਨਾਂ ਨੂੰ?
ਉਹਨਾਂ ਨੂੰ ਵੀ ਇਹ ਕਵਾਂਗੇ ਵੀ ਇੱਥੇ ਆਉਣ, ਆ ਕੇ ਆਪਣਾ ਇਲਾਜ ਕਰਾਉਣ, ਤੇ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੈ। ਦਵਾਈ ਵੀ ਦਿੰਦੇ ਆ ਨਾਲ, ਉਹੀ ਮਤਲਬ 1000 ਤੋਂ ਲੈ ਕੇ 1500 ਤੱਕ ਦੀ ਦਵਾਈ ਹੁੰਦੀ ਹੈ, ਜ਼ਿਆਦਾ ਮਹਿੰਗੀ ਵੀ ਨਹੀਂ ਹੈ। ਟ੍ਰੀਟਮੈਂਟ ਠੀਕ ਕਰਦੇ ਆ ਡਾਕਟਰ ਸਾਹਿਬ ਆਪ, ਮਤਲਬ ਅੱਧਾ ਪੌਣਾ ਘੰਟਾ ਬੰਦੇ ਨੂੰ ਟਰੀਟ ਕਰਦੇ ਆ।
ਇਹ ਬਾਬਾ ਜੀ, ਆਮ ਜਦੋਂ ਪੇਸ਼ੈਂਟ ਨੂੰ ਕੋਈ ਇੱਦਾਂ ਦੀ ਪ੍ਰੋਬਲਮ, ਕਿਸੇ ਇਨਸਾਨ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਵੱਡੇ ਵੱਡੇ ਹਸਪਤਾਲਾਂ ਜਾਂਦਾ, ਡਾਕਟਰ ਉਹਨੂੰ ਕਿ 36 ਤਰ੍ਹਾਂ ਦੇ ਐਕਸਰੇ ਲਿਖ ਦਿੰਦਾ ਹੈ, ਟੈਸਟ ਲਿਖ ਦਿੰਦਾ ਹੈ, ਕਿ ਕੁਛ ਲਿਖ ਦਿੰਦਾ। ਅੱਧਾ ਖਰਚਾ ਤਾਂ ਉਹ ਬਰਡਨ ਜਿਹੜਾ ਉਹ ਪੇਸ਼ੈਂਟ ਦੇ ਸਿਰ 'ਤੇ ਪੈ ਜਾਂਦਾ ਕਿ ਯਾਰ ਮੈਂ ਟੈਸਟ ਵੀ ਕਰਾਉਣੇ। ਇੱਥੇ ਕੋਈ ਇੱਦਾਂ ਦਾ ਟੈਸਟ ਵੀ ਕਰਵਾਏ ਜਾਂਦੇ ਜਾਂ ਸਿੱਧੇ ਐਜ਼ it ਇਲਾਜ ਹੈ?
ਨਹੀਂ, ਕੁਛ ਨਹੀਂ, ਇੱਥੇ ਕੋਈ ਟੈਸਟ ਨਹੀਂ ਕਰਾਉਂਦੇ। ਜੇ ਤੁਸੀਂ ਪਹਿਲਾਂ ਕਰਾਏ ਹੋਏ ਆ ਐਕਸਰੇ ਜਾਂ ਕੋਈ ਸਕੈਨ ਵਗੈਰਾ, ਰਿਪੋਰਟ ਨਾਲ ਲੈ ਕੇ ਆਓ, ਉਹੀ ਦੇਖ ਕੇ ਆਪਣਾ ਟ੍ਰੀਟਮੈਂਟ ਕਰਦੇ ਆ। ਕੋਈ ਜ਼ਿਆਦਾ ਐਕਸਟਰਾ ਖਰਚਾ ਨਹੀਂ ਹੈ ਮਤਲਬ।
ਜਿੱਦਾਂ ਬਾਹਰ ਜਾਂਦੇ ਤੁਸੀਂ ਹਸਪਤਾਲਾਂ ਵਿੱਚ 5-6 ਹਜ਼ਾਰ ਦੇ ਟੈਸਟ ਹੀ ਕਰ ਦਿੰਦੇ ਆ, ਤਾਂ ਗਰੀਬ ਆਦਮੀ ਤਾਂ ਫਿਰ ਇੰਨੀ ਦਵਾਈ ਨਹੀਂ ਲੈ ਸਕਦਾ ਹੁੰਦਾ। ਤੇ ਇਸ ਕਰਕੇ ਵਧੀਆ ਲੱਗਾ ਮੈਨੂੰ ਤਾਂ, ਬਹੁਤ ਵਧੀਆ ਲੱਗਾ।
ਅਰੇ, ਕਿੰਨੀ ਦੇਰ ਤੋਂ ਤੁਹਾਡੀ ਪ੍ਰੋਬਲਮ ਸੀ ਜਿਹੜੀ ਇਹ ਦਰਦਾਂ ਦੀ ਪੇਨ ਹੈ, ਕਿੰਨੇ ਸਮੇਂ ਤੋਂ ਸੀ?
ਮੇਰੀ ਬਹੁਤ ਦੇਰ ਤੋਂ ਪ੍ਰੋਬਲਮ, 20-25 ਸਾਲ ਤੋਂ। ਹਾਂਜੀ।
ਤੇ ਕਿੱਥੇ ਕਿੱਥੇ ਵੈਸੇ ਪਹਿਲਾਂ ਤੁਸੀਂ ਇਲਾਜ ਕਰਾਏ ਆ?
ਕੋਈ ਛੱਡਿਆ ਹੀ ਨਹੀਂ ਅਸੀਂ। ਬਹੁਤ ਦੂਰ ਦੂਰ ਤੱਕ ਗਏ ਅਸੀਂ, ਮਤਲਬ ਗਿਣ ਨਹੀਂ ਸਕਦੀ ਇੰਨੇ ਜਿੰਨੇ ਕੁ ਤੱਕ ਜਗ੍ਹਾ ਅਸੀਂ ਗਏ ਹਾਂ।
ਮਤਲਬ ਕਾਫੀ ਪੈਸਾ ਜਿਹੜਾ ਖਰਾਬ ਕਰ ਦਿੱਤਾ ਡਾਕਟਰ।
ਬਹੁਤ ਜ਼ਿਆਦਾ।
ਤੇ ਹੁਣ ਤੁਸੀਂ ਇੱਥੇ ਆਏ ਹੋ ਇਹਨਾਂ ਕੋਲ, ਡਾਕਟਰ ਸਾਹਿਬ ਕੋਲ, ਇੱਥੋਂ ਪਹਿਲਾਂ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੱਥੇ ਇੱਕ ਇਦਾਂ ਦਾ ਇਲਾਜ ਚੱਲਦਾ ਵੀ ਇਹਦੇ ਥੋੜੇ ਪੈਸਿਆਂ ਨਾਲ ਔਰ ਵਧੀਆ ਜਿਹੜਾ ਇਲਾਜ ਹੈ, ਦਰਦ ਜਿਹੜੇ ਦੂਰ ਹੁੰਦੇ ਨੇ, ਇਹਨਾਂ ਦੇ ਇੰਨੇ ਟ੍ਰੀਟਮੈਂਟ ਵਧੀਆ ਹੈ?
ਹਾਂਜੀ, ਗੱਲ ਪੈਸਿਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਵਿਸ਼ਵਾਸ ਦੀ। ਅਸੀਂ YouTube ਤੇ ਦੇਖਿਆ ਸੀ ਤੇ ਮੈਨੂੰ ਉਹ ਵਧੀਆ ਜਿਹਾ ਲੱਗਿਆ ਤੇ ਫਿਰ ਅਸੀਂ ਇਹਨਾਂ ਕੋਲ ਆਏ ਤਾਂ ਮੈਨੂੰ ਆਹ ਤੀਜਾ ਟ੍ਰੀਟਮੈਂਟ ਆ। ਤਾਂ ਮੇਰੀ ਤਾਂ ਮਤਲਬ ਵੀ ਲੱਤ ਸੌਂਦੀ ਸੀ ਪੂਰੀ, ਦੋਨੇ ਲੱਤ ਸੌਣ ਲੱਗ ਪਈਆਂ ਸੀਗੀਆਂ ਤੇ ਮੁੰਦੀ ਸਿੱਧੀ ਵੀ ਨਹੀਂ ਹੋ ਸਕਦੀ, ਤੇ ਹੁਣ ਮੈਨੂੰ ਥੋੜਾ ਰਿਲੈਕਸ ਲੱਗਦਾ।
ਤੇ ਹੁਣ ਤੁਹਾਡਾ ਟ੍ਰੀਟਮੈਂਟ ਚੱਲ ਰਿਹਾ, ਡਾਕਟਰ ਸਾਹਿਬ ਟ੍ਰੀਟਮੈਂਟ ਕਰ ਰਹੇ, ਕਿੱਦਾਂ ਦਾ ਫੀਲ ਹੋ ਜਦੋਂ ਆਏ ਸੀਗੇ ਤੇ ਹੁਣ ਤੇ ਵਿੱਚ ਕਿੰਨਾ ਕੁ ਫਰਕ ਮਹਿਸੂਸ ਹੋ ਰਿਹਾ?
ਹਾਂਜੀ, ਹੁਣ ਮੈਨੂੰ ਵਧੀਆ ਲੱਗ ਰਿਹਾ ਥੋੜਾ। ਹਾਂਜੀ, ਤੇ ਉਮੀਦ ਬਹੁਤ ਹੈ ਕਿ ਮੈਂ ਜਿਹੜੀ ਇੰਨੇ ਚਿਰ ਦਾ ਆਸੇ ਪਾਸੇ ਸਾਰਾ ਖਰਚ ਕੀਤਾ, ਪੂਰਾ ਹੋ ਜੂ ਇੱਥੇ। ਹਾਂਜੀ।